ਸੰਘਰਸ਼ ਕਮੇਟੀ ਦਾ ਮੈਂ ਸੂਬਾ ਜਨਰਲ ਸਕੱਤਰ ਰਣਵੀਰ ਸਿੰਘ ਰਾਣਾ।
ਬੱਤੀ ਸਮੋਦੀ ਔਰ ਤਿਆਰ ਕਰ ਰਹੇ ਹੋ ਉਹ ਤੁਸੀਂ ਸਮਝ ਗਏ ਹੋਵੋਗੇ, ਉਹ ਬੀਬੀ ਬੋਲੀ ਤੇ ਇੰਨੇ ਜਦੋਂ ਮੈਂ ਖੋਲਿਆ।
ਅੱਜ ਅਸੀਂ kmm ਮੋਰਚੇ ਵੱਲੋਂ ਅ, ਮੇਰੇ ਨਾਲ ਬਲਵੰਤ ਸਿੰਘ ਬ੍ਰਹਮਕੇ ਉਹ ਵੀ ਹਾਜ਼ਰ ਆ।
ਅਸੀਂ ਪਿੱਛੇ ਬੈਠੇ ਸਾਡੇ ਸੰਘਰਸ਼ੀ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਉਹ ਕਹਾਵਤ ਜਿਹੜੀ ਉਹ ਬੀਬੀ ਨੇ ਬੋਲੀ ਆ, ਉਹਨੂੰ ਸੱਚ ਨਾ ਕਰੋ।
ਅ, ਘਾਹ ਬਹੁਤ ਹੋ ਗਿਆ ਸੀਗਾ ਮੋਰਚੇ ਦੇ ਵਿੱਚ, ਆਸੇ ਸਾਈਡਾਂ ਤੇ ਵੀ ਔਰ ਆਪਣਾ ਜਿੱਥੇ ਵਿਚਾਲੇ ਫੁੱਟਪਾਥ ਆ ਉਹਦੇ ਤੇ ਵੀ, ਜਿਹਦੇ ਵਿੱਚ ਜੇ ਹੁਣ ਮੌਸਮ ਦੇ ਮੁਤਾਬਕ ਅ, ਕੀੜਾ ਪਤੰਗਾ ਨਿਕਲਣ ਦਾ ਬਹੁਤ ਖਤਰਾ ਰਹਿੰਦਾ, ਨਿਕਲਦੇ ਵੀ ਹੈਗੇ ਆ।
ਜ਼ਿਆਦਾ ਜ਼ੋਰ ਉਸ ਗੱਲ ਕਹੀ ਨੂੰ ਸੱਚ ਹੋਣ ਤੇ ਸਾਬਤ ਕਰਨ ਲੱਗਿਆ ਹੋਇਆ, ਉਹਨੂੰ ਸਾਬਤ ਸੱਚੀ ਨਾ ਕਰੋ।
ਤੇ ਅਸਲ ਵਿੱਚ ਪੰਜਾਬ ਸਰਕਾਰ ਦਾ ਕੰਮ ਇਹ ਸੀਗਾ, ਜਿਹੜਾ ਭਗਵੰਤ ਮਾਨ ਕਹਿ ਰਿਹਾ ਮੈਂ ਕਿਸਾਨਾਂ ਦੇ ਨਾਲ ਆ, ਆ ਜਦੋਂ ਤੋਂ ਹੀ ਲ- ਮੋਰਚਾ ਲੱਗਾ ਉਦੋਂ ਤੋਂ ਹੀ ਵੀ ਕੋਈ ਵੀ ਇੱਥੇ ਨਾ ਤਾਂ ਕੋਈ ਸਿਹਤ ਸਹੂਲਤ ਆ, ਨਾ ਕੋਈ ਇੱਥੇ ਕੂੜਾ ਕਰਕਟ ਚੱਕਣ ਵਾਲਾ ਪੰਜਾਬ ਦਾ ਕਰਮਚਾਰੀ ਆ।
ਤੁਸੀਂ ਜਿਹੜਾ ਕੇਡਰ ਪਿੱਛੇ ਤੇ ਸਾਡੇ ਕਿਸਾਨ ਮਜ਼ਦੂਰ ਤੁਰਨਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ। ਜੇ ਤੁਸੀਂ ਨਹੀਂ ਤੁਰਨਾ, ਨਾ ਤੁਰੋ, ਪਰ ਰੋਕੋ ਨਾ। ਇਹ ਸੱਚੀ ਘਟਨਾ। ਸਾਡੇ ਪਿੰਡੋਂ ਜਥਾ ਤੁਰਨਾ ਸੀ ਕੱਲ।
ਅੱਜ ਵੀ ਆ ਅਸੀਂ ਆ ਹਾਰ ਕੇ ਆਪ ਲੱਗੇ ਆ ਵੀ ਇਹ ਸਪਰੇਅ ਕਰਕੇ ਘਾਹ ਨੂੰ ਜਿਹੜਾ ਸਾੜਿਆ ਜਾਵੇ।
ਕੱਲ ਤਿਆਰੀ ਹੋਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਇਕਾਈ ਪ੍ਰਧਾਨ ਨੇ ਘਰ ਘਰ ਜਾ ਕੇ ਬੰਦੇ ਰੋਕੇ।
ਚਾਹੀਦਾ ਸੀਗਾ ਭਗਵੰਤ ਮਾਨ ਨੂੰ ਵੀ ਆਪਦਾ ਪ੍ਰਸ਼ਾਸਨ ਨੂੰ ਲਾ ਕੇ ਇੱਥੇ ਹੱਲ ਕਰਦਾ।
ਅਸੀਂ ਇਸ ਸਟੇਜ ਤੋਂ ਸੂਬਾ ਆਗੂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਕਿ ਪ੍ਰਧਾਨ ਜੀ, ਇਹਨਾਂ ਨੂੰ ਸਾਂਭੋ, ਨਹੀਂ ਆਉਣ ਵਾਲਾ ਸਮਾਂ ਫਿਰ ਤੁਹਾਨੂੰ ਲੋਕ ਜਮਾ ਨੁਕਸਾਨ ਦੇਣਗੇ।
ਜਿਹੜੀ ਆ ਅ, ਮ- ਮੋਰਚੇ ਦੇ ਵਿੱਚ ਲੋਕ ਬੈਠੇ ਆ, ਅ, ਉਹਨਾਂ ਨੂੰ ਸਿਹਤ ਸਹੂਲਤਾਂ ਦੀ ਵੀ ਲੋੜ ਆ ਤੇ ਇਸ ਸਫਾਈ ਦੀ ਵੀ ਲੋੜ ਆ, ਤੇ ਉਹ ਸਾਨੂੰ ਜਿਹੜਾ ਸਾਰੀ ਆ ਆਪ ਕਰਵਾਉਣੀ ਪ- ਪੈ ਰਹੀ ਆ।
ਇਹੋ ਜਿਹੀਆਂ ਕਤਿੱਤਾਂ ਨਾ ਕਰਨ। ਜੇ ਨਹੀਂ ਹੋਣਾ, ਨਾ ਹੋਣ, ਕੋਈ ਗੱਲ ਨਹੀਂ, ਪਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਤੁਰ ਰਹੇ ਆ, ਉਹਨਾਂ ਨੂੰ ਨਾ ਰੋਕਣ, ਕਿਉਂਕਿ ਤੁਹਾਡੇ ਰੋਕਿਆਂ ਤੋਂ ਲੋਕਾਂ ਨੇ ਹੁਣ ਰੁਕਣਾ ਨਹੀਂ ਆ।
ਆਪ ਹੀ ਅਸੀਂ kmm ਵੱਲੋਂ ਅ, ਬੰਦੇ ਲਾ ਕੇ ਦਵਾਈ ਲਿਆ ਕੇ ਅੱਜ ਇਹ ਕਰਵਾ ਰਹੇ ਆ। ਉਸ ਤੋਂ ਬਾਅਦ ਆ ਜਿਹੜਾ ਕੂੜਾ ਕਰਕਟ ਆ ਉਹ ਵੀ ਸਾਰਾ ਚੁਕਾ ਕੇ ਇੱਥੇ ਜਿਹੜੀ ਆ ਸਫਾਈ ਕੀਤੀ ਜਾਊਗੀ।
ਹੁਣ ਨਹੀਂ ਲੋਕ ਰੁਕਦੇ ਤੁਹਾਡੇ ਰੋਕਿਆਂ ਤੋਂ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਦੀ ਸਮਝ ਬਣ ਗਈ ਆ ਕਿ ਜਿਹੜੇ ਗੱਦਾਰਾਂ ਦੇ ਸਰਟੀਫਿਕੇਟ ਵੰਡ ਰਹੇ ਸੀ ਪੰਜਾਬ ਹਮੈਸੀ, ਕਿਸਾਨਾਂ ਮਜ਼ਦੂਰਾਂ ਦੇ ਹਿਮੈਸੀ, ਉਹ ਅੱਜ ਘਰਾਂ 'ਚ ਬੈਠੇ ਆ।
ਦਾਸ ਸੂਬਾ ਪ੍ਰਧਾਨ ਬਲਵੰਤ ਸਿੰਘ ਬਹਿਰਾਮਕੇ, ਬੀਕੇਯੂ ਬਹਿਰਾਮਕੇ, ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਅਹ ਸਰਦਾਰ ਰਣਵੀਰ ਸਿੰਘ ਰਾਣਾ ਜੀ, ਉਹ ਦੱਸ ਕੇ ਹਟੇ ਨੇ ਵੀ ਦੇਖੋ, ਅਸੀਂ ਪਿਛਲੇ ਦਿਨੀ ਇੱਕ ਗਗਨ ਚੌਂਕ ਦੇ ਵਿੱਚ ਵੱਡਾ ਧਰਨਾ ਲਾਉਣ ਜਾ ਰਹੇ ਸੀਗੇ ਔਰ ਪ੍ਰਸ਼ਾਸਨ ਨਾਲ ਮੀਟਿੰਗ ਹੋਈ।
ਤੇ ਜਿਨ੍ਹਾਂ ਨੂੰ ਗੱਦਾਰੀ ਦੇ ਸਰਟੀਫਿਕੇਟ ਮਿਲਦੇ ਆ, ਤੇ ਉਹ ਅੱਜ ਉਹ ਲੋਕ ਆ ਪੰਜਾਬ ਨੂੰ ਇੱਕ ਸੌ ਚਾਲੀ ਲੋਕਾਂ ਨੂੰ, ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਬਚਾਉਣ ਵਾਸਤੇ ਬਾਰਡਰਾਂ ਤੇ ਬੈਠੇ ਲੜ ਰਹੇ ਆ ਤੇ ਲਗਾਤਾਰ ਸ਼ਹੀਦੀਆਂ ਹੋ ਰਹੀਆਂ।
ਏਡੀਸੀ ਰਜਿੰਦਰ ਸਿੰਘ ਡੀ ਜਿਹੜੇ ਡਿਵੈਲਪਮੈਂਟ ਦੇ ਪਟਿਆਲੇ ਤੋਂ, ਉਹਨਾਂ ਨੇ ਖੁਦ ਜ਼ਿੰਮੇਵਾਰੀ ਚੁੱਕੀ ਔਰ ਸੋਸ਼ਲ ਮੀਡੀਆ ਤੇ ਬੋਲਿਆ ਵੀ ਵੀ ਇੱਥੇ ਜਿੰਨੀਆਂ ਵੀ ਸਹੂਲਤਾਂ ਜਿਹੜੀਆਂ ਅਧੂਰੀਆਂ ਨੇ ਉਹ ਪੂਰੀਆਂ ਕੀਤੀਆਂ ਜਾਣਗੀਆਂ, ਪਰ ਅਜੇ ਤੱਕ ਉਹਨਾਂ ਦੇ ਵਿੱਚੋਂ ਇੱਕ ਦੋ ਸਹੂਲਤਾਂ ਨੂੰ ਛੱਡ ਕੇ ਬਾਕੀ ਦੀਆਂ ਉਵੇਂ ਅਧੂਰੀਆਂ ਪਈਆਂ ਨੇ।
ਸਾਡੇ ਕੱਲ ਜਿਹੜੀ ਇੱਕ ਕਿਸਾਨ ਦੀ ਜਰਨੈਲ ਸਿੰਘ ਜੀ ਦੀ ਜਿਹੜੀ ਸ਼ਹੀਦੀ ਹੋਈ ਆ। ਸੋ ਲਗਾਤਾਰ ਅਸੀਂ ਇੱਥੇ ਜਿਹੜਾ ਬਾਰਡਰਾਂ ਤੇ ਬੈਠੇ ਆ ਤੇ ਸਰਕਾਰ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਜਿਹੜਾ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਪਿੱਛੇ ਨਹੀਂ ਮੁੜਾਂਗੇ, ਜਾਂ ਜਿੱਤ ਕੇ ਜਾਵਾਂਗੇ ਜਾਂ ਫਿਰ ਇੱਥੋਂ ਲਾਸ਼ਾਂ ਜਾਣਗੀਆਂ।
ਅਸੀਂ ਪੰਜਾਬ ਸਰਕਾਰ ਤੋਂ ਔਰ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜੀਆਂ ਸਹੂਲਤਾਂ ਨੇ ਸਾਡੀਆਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਵੱਡਾ ਐਕਸ਼ਨ ਲਿਆ ਜਾਵੇਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ।
ਮੈਂ ਜੈਕਾਰਾ ਲਾ ਕੇ ਆਪਣੀ ਥਾਂ ਲਵਾਂ।